ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਚੱਲੇ ਸੀ ਜੀ ਕਨੇਡਾ। ਆਪਾਂ ਸੋਚਿਆ ਪਹਿਲਾਂ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰ ਜਾਈਏ, ਫਿਰ ਆਪਾਂ ਪਹੁੰਚਾਂਗੇ ਏਅਰਪੋਰਟ 'ਤੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਜਿਹੜੇ ਸਾਡੀ ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ। ਆਪਾਂ ਕਨੇਡਾ ਗਏ ਜੀ ਪਹੁੰਚ। ਇੱਥੇ ਦਾ ਤੁਸੀਂ ਮੌਸਮ ਦੇਖ ਲਓ ਕਿੰਨਾ ਵਧੀਆ ਆ। ਹਜੇ ਤਾਂ ਇੰਨੀ ਜ਼ਿਆਦਾ ਸਨੋ ਪਈ ਨਹੀਂ ਹੈਗੀ।
ਖੇਡ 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 ਕੇ, ਕਿਉਂਕਿ 2 ਮਤਲਬ 3 ਮਹੀਨੇ ਇੱਥੇ ਗਰਮੀ ਪੈਂਦੀ ਹੈ।
ਥੋੜ੍ਹੀ ਥੋੜ੍ਹੀ ਧੁੱਪ ਵੀ ਨਿਕਲੀ ਹੋਈ ਸੀ।
ਐਕਚੁਅਲੀ ਤਾਂ ਲੰਬੀ ਚੱਲੂਗੀ ਦਸੰਬਰ ਅਕਤੂਬਰ।
ਅਸੀਂ ਗੁਰੂ ਘਰ ਮੱਥਾ ਟੇਕ ਕੇ ਆਂਦਾ ਜੀ, ਬਹੁਤ ਜ਼ਿਆਦਾ ਵਧੀਆ ਲੱਗਿਆ।
ਮਾਮਾ ਦੇਖੋ, ਮਾਮਾ ਦੇਖੋ।
ਦੇਖੋ ਜੀ, ਸਨੋ ਕਿੰਨੀ ਪਈ ਹੋਈ ਆ। ਗੁਰਸੀਸ, ਥੋੜ੍ਹਾ ਜਿਹਾ ਅਸੀਂ ਘੁੰਮਣ ਆ ਗਏ ਸੀ ਇੱਥੇ। ਅਸੀਂ ਕਿਹਾ ਚਲੋ ਥੋੜ੍ਹਾ ਟਾਈਮ ਰੁਕ ਜਾਂਦੇ ਹਾਂ।
ਸਾਡੇ ਤੇ ਨਾ ਇੱਥੇ ਤੂਤਾਂ ਵਾਲੀ ਹਵਾ ਆਉਂਦੀ, ਤੂਤਾਂ ਵਾਲੀ ਹਵਾ ਆਉਂਦੀ ਹੁੰਦੀ ਹੈ।
ਠੰਡੀ ਠੰਡੀ।
ਫਿਰ ਨਾ ਕਈ ਵਾਰੀ ਆ ਜਾਈਦਾ, ਖਾਣ ਪੀਣ ਉਰੇ ਲੈ ਆਉਂਦੇ, ਇੱਥੇ ਖਾ ਲੈਂਦੇ ਹਾਂ। ਇਹ ਠੀਕ ਹੈ। ਸਟੂਡੈਂਟ ਨੇ ਸਾਰੇ, ਮੁੰਡੇ ਕੁੜੀ।
Mama, my Christmas candy.
ਕਰਨੀ ਨਾਲ ਵੀ ਇਹਦੀ ਬਥੇਰੀ ਗੱਲ। ਕਰਨੀ ਵੀ ਬੜਾ ਸਾਥ ਦਿੰਦਾ।
ਆ ਹੁਣ ਦਰਖਤ ਸਾਰੇ ਸੁੱਕ ਗਏ ਆ। ਗਾਹਾਂ ਨੂੰ ਸਾਰੇ ਹਰੇ ਹੋ ਜਾਣੇ।
ਨਾ ਆ ਜਾਓ।
ਸਨੋਆਂ ਦੇ ਉਹ ਹਟਾਈ ਜਾਂਦੇ, ਦੇਖੀ, ਐਂ ਹਟਾਉਂਦੇ ਆ ਉਹਦੇ। ਉਹ ਫਿਰ ਇੱਥੋਂ ਢੇਰ ਲਾ ਦਿੰਦੇ ਨਾ ਅਗਲਾ। ਆ ਪਾਉਣੇ ਅੰਦਰ ਮੇਰੇ ਖਿਆਲ ਵਿੱਚ ਇਹ ਹੈ।
ਪਾਉਣੇ ਜਾ।
ਹਾਂ, ਪਾਉਣੇ ਇਹਦੇ ਵਿੱਚ ਰਮਨ, ਮੈਂ ਕਹਾਂ ਰਮਨ ਇਹ ਜਿਹੜਾ।
ਚਲੋ ਕੈਨੇਡਾ ਦੀ ਚੀਕ ਮਾਰੀ। ਵਾਓ।
ਨਹੀਂ ਮਾਮਾ।
ਲੈ ਦੇਖ ਲਓ ਜੀ ਕੈਨੇਡਾ ਦਾ ਹਾਲ ਆ, ਜਿਹੜੇ ਚਿੱਕੜ ਚਿੱਕੜੇ ਆਨ।
ਚਿੱਕੜ ਨਹੀਂ ਮੂੰਹ।
ਚਿੱਕੜ ਚਿੱਕੜੇ ਆਨ। ਖੜ ਜਾ ਤੇ ਡਿੱਗ ਨਾ ਜਾਈ।
ਚਿੱਕੜ ਨਹੀਂ ਮੂੰਹ।
ਕਿੰਨੀ ਸੋਹਣੀ ਲੱਗਦੀ ਮੈਨੂੰ ਬਾਹਰ ਆ ਕੇ।
ਸਹੀ ਗੱਲ ਆ।
ਮਾਮਾ, ਚਿੱਕੜ ਨਹੀਂ ਮੂੰਹ।
ਹਾਂ।
ਵਾਲਾ। I was poo toilet the pee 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 stir.
ਪੂਪੂ ਤੋਲ ਤੇ ਪੀਪੀ ਪੋਪੀ। ਖੇਡ ਲੋ ਸਨੋ ਨਾਲ। ਖੇਡੇ ਤੁਸੀਂ ਅੱਜ?
Mama, Mama.
ਆਪਣੇ ਧਿਆਨ ਨਾਲ ਪੈਰ ਰੱਖਿਓ।
Mama. ਮੈਂ ਕਿੱਥੇ ਜਾਣਾ?
ਗੱਡੀ 'ਚ ਕਿੱਥੇ ਜਾਣਾ?
ਇੰਦੀ ਜਾਣਾ।
ਇਹ ਸੱਚ ਭੈਣੇ, ਆਪਾਂ ਉਹੀ ਫੜ ਲਿਆਉਂਦੇ। ਇਹਨਾਂ ਦਾ ਪੀਜ਼ਾ ਫੜ ਲਿਆਈਏ।
ਪੀਜ਼ਾ ਇਹਨਾਂ ਨੇ ਹੁਣ ਰਾਤ ਨੂੰ ਰੋਟੀ ਖਾਣੀ।
ਨਾ ਨਾ, ਸਵੇਰੇ ਬੰਨਣਾ ਜੀ।
ਉਹ ਠੀਕ ਆ, ਚੱਲ ਫਿਰ।
ਚੱਲ ਚੱਲੀਏ।
ਪੀਜ਼ਾ।
ਹਾਂ।
ਚੱਲ ਬੈਠ ਜਾ ਤੁਸੀਂ। ਇਹ ਸੱਚ ਇਹਦੀ ਤਾਂ ਸੀਟ ਲਾਉਣੀ ਵਾਲੀ ਹੈ ਗੁਰਸੇ ਦੀ।
ਮਾਂ, ਪੀਜ਼ਾ।
ਉਹ ਕਿੱਥੇ?
ਘੁੰਮਣ।
Car, go, go, car, go.
ਹੁਣ ਭਤੀਜੇ ਲਈ ਜੀ ਪੀਜ਼ਾ ਲੈਣ ਚੱਲੇ ਹਾਂ। ਸਨੋ ਬਹੁਤ ਜ਼ਿਆਦਾ ਪਈ ਹੋਈ ਆ ਅਤੇ ਨਾਲ ਥੋੜ੍ਹੀ ਥੋੜ੍ਹੀ ਜਿਸ ਹਿਸਾਬ ਨਾਲ ਮੀਂਹ ਪੈ ਰਿਹਾ ਹੁੰਦਾ, ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਭੂਰ ਮੀਂਹ ਦੀ ਵੀ ਪੈ ਰਹੀ ਆ।
ਆਪਾਂ ਜੀ ਵੀਡੀਓ ਵੀ ਪਾਇਆ ਕਰਾਂਗੇ ਕਨੇਡਾ ਦੀਆਂ, ਪਰ ਇੱਥੇ ਥੋੜ੍ਹੀ ਜਿਹੀ ਰੇਂਜ ਦੀ ਪ੍ਰੋਬਲਮ ਆ ਜਾਂਦੀ ਆ, ਇਸ ਕਰਕੇ ਆਪਣੀ ਵੀਡੀਓ ਲੇਟ ਆਊਗੀ। ਇੱਥੇ ਤਾਂ ਜੀ ਬੱਚਿਆਂ ਨੂੰ ਦਿਨ ਹੋਵੇ ਰਾਤ ਹੋਵੇ ਕੋਈ ਫਰਕ ਨਹੀਂ ਹੈਗਾ।
ਆਪਾਂ ਨੇ ਪਹਿਲਾਂ ਪੈਸੇ ਲੱਭਣੇ ਇਹਦੇ ਵਿੱਚੋਂ।